NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ। ਦਰਸ਼ਕੋ, 31 ਜੁਲਾਈ ਨੂੰ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਵਾ। 31 ਜੁਲਾਈ 1940 ਨੂੰ ਇੰਗਲੈਂਡ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਨੂੰ ਫਾਂਸੀ ਦੇ ਦਿੱਤੀ ਗਈ ਸੀ, ਕਿਉਂਕਿ ਸ਼ਹੀਦ ਊਧਮ ਸਿੰਘ ਦਾ ਜਿਹੜਾ ਜਨਮ ਆ 26 ਦਸੰਬਰ 1899 ਨੂੰ ਸੁਨਾਮ ਦੇ ਵਿੱਚ ਪਿਤਾ ਸਰਦਾਰ ਟਹਿਲ ਸਿੰਘ ਤੇ ਮਾਤਾ ਨਰੈਣ ਕੌਰ ਜੀ ਦੇ ਕੁੱਖੋਂ ਹੋਇਆ। 1907 ਦੇ ਵਿੱਚ ਆਪ ਜੀ ਦਾ ਪਿਤਾ ਵੀ ਅੰਮ੍ਰਿਤਸਰ ਨੂੰ ਜਾ ਰਿਹਾ ਸੀ ਤੇ ਰਸਤੇ ਵਿੱਚ ਕਿਵੇਂ ਨਾ ਬਿਮਾਰ ਹੋ ਗਿਆ ਤੇ ਉਹਨਾਂ ਦੀ ਵੀ ਮੌਤ ਹੋ ਗਈ। ਮਾਤਾ ਦੀ ਪਹਿਲਾਂ ਹੋ ਚੁੱਕੀ ਸੀ। ਫਿਰ ਇਹਨਾਂ ਦਾ ਪਾਲਣ ਪੋਸ਼ਣ ਇਹਨਾਂ ਦੇ ਚਾਚਾ ਜੀ ਕੋਲੇ ਚਲਾ ਗਿਆ। ਉਹਨਾਂ ਦੇ ਕੋਲੇ ਵੀ ਇੰਨੇ ਆਰਥਿਕ ਸਾਧਨ ਨਹੀਂ ਸੀ ਤੇ ਇਹਨਾਂ ਨੂੰ ਫਿਰ ਅੰਮ੍ਰਿਤਸਰ ਦੇ ਜਿਹੜਾ ਇੱਕ ਆਸ਼ਰਮ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ ਇਹਨਾਂ ਨੂੰ ਤੇ ਇਹਨਾਂ ਦੇ ਜਿਹੜੇ ਵੱਡੇ ਭਰਾ ਨੂੰ। ਪਹਿਲਾਂ ਇਹਨਾਂ ਦਾ ਨਾਂ ਸ਼ੇਰ ਸਿੰਘ ਸੀ ਤੇ ਇਹਨਾਂ ਦੇ ਵੱਡੇ ਭਰਾ ਦਾ ਨਾਂ ਸਾਧੂ ਸਿੰਘ ਸੀ। ਜਦੋਂ ਅੰਮ੍ਰਿਤਸਰ ਆਸ਼ਰਮ ਦੇ ਵਿੱਚ ਚਲੇ ਗਏ ਤੇ ਇਹਨਾਂ ਦੇ ਨਾਮ ਜਿਹੜੇ ਸੀ ਬਦਲ ਦਿੱਤੇ ਗਏ। ਇਹਨਾਂ ਦਾ ਨਾਮ ਊਧਮ ਸਿੰਘ ਰੱਖ ਦਿੱਤਾ ਗਿਆ ਤੇ ਉਹਨਾਂ ਦਾ ਨਾਮ ਜਿਹੜਾ ਸੀਗਾ ਮੁਕਤਾ ਸਿੰਘ ਰੱਖ ਦਿੱਤਾ ਗਿਆ। ਕੁਝ ਸਮੇਂ ਬਾਅਦ ਮੁਕਤਾ ਸਿੰਘ ਦੀ ਵੀ ਮੌਤ ਹੋ ਗਈ ਤੇ ਇਕੱਲੇ ਹੀ ਰਹਿ ਗਏ। ਆਪਦੇ ਭਰਾ ਦੀ ਮੌਤ ਤੋਂ ਬਾਅਦ ਇਹ ਫਿਰ ਫੌਜ ਦੇ ਵਿੱਚ ਭਰਤੀ ਹੋ ਗਏ। ਉੱਥੋਂ ਬਸਰਾ, ਬਗਦਾਦ ਵੀ ਗਏ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਗਏ ਤੇ ਇਸੇ ਤਰ੍ਹਾਂ ਹੀ 1919 ਦੇ ਵਿੱਚ ਜਿਹੜਾ ਵਾਪਸ ਆ ਗਏ। ਤੇ ਜਦੋਂ ਇਹ ਵਾਕਿਆ ਜਲਿਆਂਵਾਲੇ ਬਾਗ ਦਾ ਵਾਪਰਿਆ ਵਾ ਤੇ ਉਦੋਂ ਸ਼ਹੀਦ ਊਧਮ ਸਿੰਘ ਜੀ ਅੰਮ੍ਰਿਤਸਰ ਦੇ ਵਿੱਚ ਹੀ ਸੀ ਤੇ ਉਹਨਾਂ ਨੇ ਸਾਰਾ ਜਿਹੜਾ ਇਹ ਕਾਂਡ ਸੀਗਾ ਅੱਖੀਂ ਦੇਖਿਆ। ਬਹੁਤ ਸਾਰੇ ਜਿਹੜੇ ਗੋਲੀਆਂ ਜਿਨ੍ਹਾਂ ਦੇ ਲੱਗੀਆਂ ਸੀ, ਉਹਨਾਂ ਦੀ ਜਾਨ ਨਿਕਲਦੀ ਆਪਦੀ ਅੱਖਾਂ ਦੇ ਨਾਲ ਦੇਖੀ ਤੇ ਉਸੇ ਵੇਲੇ ਹੀ ਇਹਨਾਂ ਦੇ ਮਨ ਦੇ ਵਿੱਚ ਜਿਹੜਾ ਰੋਹ ਸੀਗਾ ਭਰ ਗਿਆ ਇੰਗਲੈਂਡ ਦੀ ਸਰਕਾਰ ਦੇ ਖਿਲਾਫ ਤੇ ਜਿਹੜੇ ਦੋਸ਼ੀ ਸੀ ਜਲਿਆਂਵਾਲੇ ਬਾਗ ਦੇ ਵਿੱਚ। ਵਿਸਾਖੀ ਵਾਲੇ ਦਿਨ 1919 ਦੇ ਵਿੱਚ ਜਲਿਆਂਵਾਲੇ ਬਾਗ ਦੇ ਵਿੱਚ ਅੰਨ੍ਹੇਵਾਹ ਗੋਲੀਆਂ ਜਿਹੜੀਆਂ ਅੰਗਰੇਜ਼ ਹਕੂਮਤ ਨੇ ਚਲਾਈਆਂ ਸੀ, ਉਹਨਾਂ ਦਾ ਇਹੀ ਸੀਗਾ ਕਿ ਭਾਰਤੀਆਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਡਰਾਇਆ ਜਾਵੇ, ਕਿਉਂਕਿ ਜਿਹੜੀਆਂ ਗਦਰ ਪਾਰਟੀ ਦੀਆਂ ਗਤੀਵਿਧੀਆਂ ਸੀ ਉਹਨਾਂ ਤੋਂ ਕਾਫੀ ਜਿਹੜੇ ਅੰਗਰੇਜ਼ ਆ ਉਹ ਭੈਭੀਤ ਸੀਗੇ ਕਿ ਕਿਸੇ ਨਾ ਕਿਸੇ ਤਰ੍ਹਾਂ ਇਹ ਨਾ ਹੋਵੇ ਕਿ ਉਹਨਾਂ ਨੂੰ ਜਿਹੜਾ ਵਾ ਇੱਥੋਂ ਜਾਣਾ ਪਵੇ। ਇਸੇ ਕਰਕੇ ਹੀ ਜਿਹੜਾ ਜ਼ਿਆਦਾ ਅੰਗਰੇਜ਼ ਡਰੇ ਹੋਏ ਸੀਗੇ। ਤੇ ਇਸੇ ਤਰ੍ਹਾਂ ਹੀ ਜਿਹੜੀ ਆਪਣੇ ਸ਼ਹੀਦ ਊਧਮ ਸਿੰਘ ਸੀਗਾ, ਉਹ ਫਿਰ ਜਦੋਂ ਅਮਰੀਕਾ ਚਲਾ ਗਿਆ, ਅਮਰੀਕਾ ਤੋਂ ਵਾਪਸ ਆਉਂਦਾ ਤੇ ਉਸਦੇ ਕੋਲੇ ਗਦਰ ਅਖਬਾਰ ਦੇ ਕੁਝ ਪਰਚੇ ਹੁੰਦੇ ਆ, ਨਾਲ ਦੀ ਨਾਲ ਕੁਝ ਹਥਿਆਰ ਹੁੰਦਾ, ਇਹ ਦੋ ਪਿਸਟਲ ਹੁੰਦੇ ਆ, ਇੱਕ ਰਿਵਾਲਵਰ ਹੁੰਦਾ, ਫੜਿਆ ਜਾਂਦਾ ਵਾ, ਕਿਉਂਕਿ ਅਮਰੀਕਾ ਤੋਂ ਸਿੱਧਾ ਕਰਾਚੀ ਆਉਂਦੇ ਨੇ ਤੇ ਉਹਨਾਂ ਨੂੰ ਫਿਰ 5 ਸਾਲ ਦੀ ਸਜ਼ਾ ਹੋ ਜਾਂਦੀ ਹੈ। ਸ਼ਹੀਦ ਭਗਤ ਸਿੰਘ ਦੇ ਵਿਚਾਰਾਂ ਤੋਂ ਸ਼ਹੀਦ ਊਧਮ ਸਿੰਘ ਬਹੁਤ ਪ੍ਰਭਾਵਿਤ ਸੀਗੇ ਤੇ ਜਦੋਂ ਸ਼ਹੀਦ ਭਗਤ ਸਿੰਘ ਨੂੰ 23 ਮਾਰਚ ਨੂੰ 1931 ਨੂੰ ਫਾਂਸੀ ਲੱਗਦੀ ਆ, ਤਾਂ ਉਸ ਟਾਈਮ ਤੇ ਸ਼ਹੀਦ ਊਧਮ ਸਿੰਘ ਖੁਦ ਆਪ ਜੇਲ੍ਹ ਦੇ ਵਿੱਚ ਸੀਗੇ। ਰਿਹਾਅ ਹੋਣ ਤੋਂ ਬਾਅਦ ਫਿਰ ਉਹ ਪੂਰੀ ਆਪਣੀ ਪਲੈਨਿੰਗ ਬਣਾਉਂਦੇ ਆ ਕਿ ਕਿਸ ਤਰ੍ਹਾਂ ਜਿਹੜਾ ਜਾ ਕੇ ਜਨਰਲ ਅਡਵਾਇਰ ਨੂੰ ਜਿਹੜਾ ਮਾਰਿਆ ਜਾਵੇ। ਉਹਨਾਂ ਨੇ ਤਾਂ ਜਿਹੜੀ ਬੜੀ ਕੋਸ਼ਿਸ਼ ਕੀਤੀ ਸੀ ਆਪਣੇ ਆਪ ਵੱਲੋਂ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਹੋਰ ਵੀ ਜ਼ਿੰਮੇਵਾਰ ਆ, ਉਹਨਾਂ ਨੂੰ ਵੀ ਜਿਹੜਾ ਇਸੇ ਤਰ੍ਹਾਂ ਹੀ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। 5 ਜੂਨ 1940 ਨੂੰ ਜਿਹੜੀ ਕੇਂਦਰੀ ਅਪਰਾਧਿਕ ਮਾਮਲਿਆਂ ਦੀ ਅਦਾਲਤ ਸੀ, ਉਸ ਨੇ ਜਿਹੜੀ ਫਾਂਸੀ ਦੀ ਸਜ਼ਾ ਸੁਣਾਈ ਤੇ 25 ਜੂਨ 1940 ਨੂੰ ਜਿਹੜੀ ਫਾਂਸੀ ਦੀ ਸਜ਼ਾ ਤੈਅ ਹੋਈ ਸੀ। ਪਰ ਉਹ ਸ਼ਹੀਦ ਊਧਮ ਸਿੰਘ ਨੂੰ ਪੈਟਨਵਿਲ ਜੇਲ੍ਹ ਦੇ ਵਿੱਚ ਜਿਹੜਾ ਭੇਜ ਦਿੱਤਾ ਗਿਆ ਸੀ, ਕਿਉਂਕਿ ਉੱਥੇ ਫਾਂਸੀ ਲੱਗਣੀ ਸੀ ਤੇ ਇਹਨਾਂ ਨੂੰ ਕੈਦੀ ਨੰਬਰ 6828 ਜਿਹੜਾ ਦਿੱਤਾ ਗਿਆ ਸੀ। ਤੇ ਜਿਹੜੇ ਉੱਥੇ ਰਹਿੰਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸ਼ਿਵ ਸਿੰਘ ਤੇ ਹੋਰ ਜਿਹੜੇ ਪੰਜਾਬੀ ਭਾਈਚਾਰਾ ਸੀਗਾ, ਉਹਨਾਂ ਦੀ ਇਹ ਕੋਸ਼ਿਸ਼ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਅਪੀਲ ਜਿਹੜੀ ਆ ਪਾਈ ਜਾਵੇ ਤਾਂ ਕਿ ਜਿਹੜੀ ਇਹ ਫਾਂਸੀ ਇੱਕ ਵਾਰ ਟਲ ਜਾਵੇ। ਜੇਲ੍ਹ ਦੇ ਵਿੱਚ ਜਿਹੜੀ ਵਰਦੀ ਆ ਸਪੈਸ਼ਲ, ਉਹ ਪਵਾ ਦਿੱਤੀ ਜਾਂਦੀ ਆ ਤੇ ਸ਼ਹੀਦ ਊਧਮ ਸਿੰਘ ਦੀਆਂ ਜਿਹੜੀਆਂ ਐਨਕਾਂ ਉਹ ਵੀ ਲਾਹ ਕੇ ਰੱਖ ਲਈਆਂ ਜਾਂਦੀਆਂ। ਉਸ ਜੇਲ੍ਹ ਦਾ ਇੱਕ ਕਾਨੂੰਨ ਸੀਗਾ ਵੀ 10 ਦਿਨਾਂ ਦੇ ਵਿੱਚ ਇੱਕ ਦਿਨ ਇਸ਼ਨਾਨ ਕਰਨ ਦੀ ਇਜਾਜ਼ਤ ਸੀ ਤੇ ਪਰ ਸ਼ਹੀਦ ਊਧਮ ਸਿੰਘ ਨੇ ਕਿਹਾ ਕਿ ਸਾਡਾ ਧਰਮ ਜਿਹੜਾ ਹਰ ਰੋਜ਼ ਇਸ਼ਨਾਨ ਕਰਨ ਦੀ ਰਵਾਇਤ ਹੈ, ਪਾਠ ਕਰਨ ਦੀ ਰਵਾਇਤ ਹੈ ਤੇ ਮੈਨੂੰ ਹਰ ਰੋਜ਼ ਇਸ਼ਨਾਨ ਕਰਨ ਦੀ ਆਗਿਆ ਦਿੱਤੀ ਜਾਵੇ। ਪਰ ਜੇਲ੍ਹ ਅਧਿਕਾਰੀਆਂ ਨੇ ਉਹਨਾਂ ਦੀ ਇਹ ਗੱਲ ਜਿਹੜੀ ਸੀ ਉਹ ਮੰਨੀ ਨਹੀਂ। ਐਨਕ ਵੀ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਵਾਪਸ ਕੀਤੀ ਗਈ ਕਿ ਤੁਸੀਂ ਪੜ੍ਹਾਈ ਕਰਨ ਤੋਂ ਬਾਅਦ ਜਿਹੜੀ ਐਨਕ ਆ ਤੁਹਾਨੂੰ ਉਹ ਜਿਹੜੀ ਵਾਪਸ ਕਰਨੀ ਪਊਗੀ ਤੇ ਬਾਕੀ ਜਿਹੜੀਆਂ ਮੰਗਾਂ ਸੀ ਸ਼ਹੀਦ ਊਧਮ ਸਿੰਘ ਦੀਆਂ, ਉਹ ਨਹੀਂ ਮੰਨੀਆਂ ਗਈਆਂ। ਇਹਦੇ ਸੰਬੰਧ ਵਿੱਚ ਹੀ 8 ਜੂਨ ਨੂੰ ਸ਼ਹੀਦ ਊਧਮ ਸਿੰਘ ਨੇ ਜਿਹੜਾ ਭੁੱਖ ਹੜਤਾਲ ਕਰ ਦਿੱਤੀ ਤੇ 14 ਜੂਨ ਨੂੰ ਸ਼ਹੀਦ ਊਧਮ ਸਿੰਘ ਦੇ ਜਿਹੜਾ ਵਕੀਲ ਸੀ, ਉਹਦੇ ਵੱਲੋਂ ਸੈਕਟਰੀ ਸਾਹਿਬ ਨੂੰ ਇੱਕ ਲੈਟਰ ਲਿਖਿਆ ਗਿਆ, ਇੱਕ ਸਟੇਟ ਜਿਹੜਾ ਸੈਕਟਰੀ ਸੀ ਉਹਨੂੰ, ਕਿ ਜਿਹੜੀ ਐਨਕ ਵਾਪਸ ਕੀਤੀ ਜਾਵੇ ਤੇ ਇਹ ਸਾਰੇ ਜਿਹੜੀਆਂ ਹੋਰ ਮੰਗਾਂ ਮੰਨ ਲਈਆਂ ਜਾਣ। ਪਰ ਸਰਕਾਰ ਨੇ ਇਹ ਜਿਹੜੀ ਗੱਲ ਆ ਸ਼ਹੀਦ ਊਧਮ ਸਿੰਘ ਦੀ ਨਹੀਂ ਮੰਨੀ। ਸ਼ਿਵ ਸਿੰਘ ਹੋਣਾਂ ਨੇ ਤੇ ਕ੍ਰਿਸ਼ਨਾ ਮੈਨਨ ਦਾ ਇਹ ਵਿਚਾਰ ਸੀਗਾ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਆ ਅਪੀਲ ਆ ਪਾਈ ਜਾਵੇ ਤਾਂ ਕਿ ਜਿਹੜੀ ਇੱਕ ਵਾਰ ਫਾਂਸੀ ਜਿਹੜੀ ਆ ਟਲ ਜਾਵੇ। ਤੇ ਉਹਨੇ ਜਦੋਂ ਇਹ ਵੀ ਸੀਗਾ ਸੀ ਕਿ ਸੰਸਾਰ ਜੰਗ ਜਿਹੜੀ ਆ ਉਹਦਾ ਪਾਸਾ ਵੀ ਜਿਹੜਾ ਵਾ ਪਲਟ ਸਕਦਾ ਵਾ। ਤੇ 25 ਜਦੋਂ ਅਪੀਲ ਪੈ ਗਈ ਤੇ 25 ਜੂਨ ਦੀ ਜਿਹੜੀ ਤਰੀਕ ਸੀ ਇੱਕ ਵਾਰ ਟਲ ਗਈ। ਫਿਰ 15 ਜੁਲਾਈ ਨੂੰ ਜਿਹੜਾ ਉਹ ਦਿਨ ਮਿੱਥਿਆ ਗਿਆ। ਵਕੀਲ ਮਿਸਟਰ ਕੈਲਟਨ ਨੇ ਜੇਲ੍ਹ ਦੇ ਗਵਰਨਰ ਨੂੰ ਬੇਨਤੀ ਕੀਤੀ ਕਿ ਸ਼ਿਵ ਸਿੰਘ ਜਿਹੜਾ ਗ੍ਰੰਥੀ ਆ ਉਸ ਨੂੰ ਸ਼ਹੀਦ ਊਧਮ ਸਿੰਘ ਦੇ ਨਾਲ ਮਿਲਣ ਦੀ ਇਜਾਜ਼ਤ ਦਿੱਤੀ ਜਾਵੇ। ਆਗਿਆ ਮਿਲ ਗਈ ਮੁਲਾਕਾਤ ਦੀ, ਪਰ ਨਾਲ ਇਹ ਵੀ ਤੈਅ ਹੋਇਆ ਕਿ ਜਿਹੜੀ ਸਾਰੀ ਗੱਲਬਾਤ ਆ ਉਹ ਅੰਗਰੇਜ਼ੀ ਦੇ ਵਿੱਚ ਹੋਏਗੀ ਤੇ ਉਸ ਵੇਲੇ ਜੇਲ੍ਹ ਅਧਿਕਾਰੀ ਜਿਹੜੇ ਆ ਉੱਥੇ ਮੌਕੇ ਤੇ ਮੌਜੂਦ ਰਹਿਣਗੇ। ਤੇ ਉਸ ਵੇਲੇ ਸ਼ਹੀਦ ਊਧਮ ਸਿੰਘ ਦੇ ਹੱਕ ਦੇ ਵਿੱਚ ਇੱਕ ਜਿਹੜੀ ਔਰਤ ਸੀ, ਈਸਾਈ ਔਰਤ ਮਿਸ ਹੈਲਨ ਪੀਚ, ਉਸਨੇ ਵੀ ਜਿਹੜਾ ਹਾ ਦਾ ਨਾਅਰਾ ਮਾਰਿਆ ਕਿ ਸ਼ਹੀਦ ਊਧਮ ਸਿੰਘ ਨੂੰ ਜਿਹੜਾ ਰਿਹਾ ਕਰ ਦੇਣਾ ਚਾਹੀਦਾ ਜਾਂ ਉਹਨਾਂ ਦੀ ਫਾਂਸੀ ਜਿਹੜੀ ਆ ਉਹ ਕੈਦ ਦੇ ਵਿੱਚ ਬਦਲ ਦੇਣੀ ਚਾਹੀਦੀ ਆ, ਤਾਂ ਕਿ ਜਿਹੜੇ ਭਾਰਤ ਦੇ ਲੋਕਾਂ ਦੇ ਤੇ ਇੰਗਲੈਂਡ ਦੇ ਸਰਕਾਰ ਦੇ ਨਾਲ ਸੰਬੰਧ ਸੁਖਾਵੇਂ ਹੋ ਜਾਣ। ਇਸੇ ਤਰ੍ਹਾਂ ਹੀ ਇੱਕ ਈਸਾਈ ਪਾਦਰੀ WS Holland ਨੇ ਵੀ ਬੜੀ ਆਵਾਜ਼ ਉਠਾਈ ਆ, ਪਰ ਉਹਨਾਂ ਦੀ ਆਵਾਜ਼ ਜਿਹੜੀ ਆ ਉਹ ਸੁਣੀ ਨਹੀਂ ਗਈ ਤੇ ਜਿਹੜੀ ਅਪੀਲ ਆ ਉਹ ਜਿਹੜੀ ਆ ਰੱਦ ਕਰ ਦਿੱਤੀ ਗਈ। 15 ਜੁਲਾਈ ਨੂੰ ਤਿੰਨ ਜੱਜਾਂ ਨੇ ਜਿਹੜੀ ਸੀਗੀ ਇਹ ਅਪੀਲ ਸੁਣੀ ਆ, ਜਿਹੜੀ ਹੇਠਲੀ ਅਦਾਲਤ ਦੇ ਫੈਸਲੇ ਨੂੰ ਜਿਹੜਾ ਚੈਲੰਜ ਕੀਤਾ ਗਿਆ ਸੀਗਾ। ਉਹਦੇ ਵਿੱਚ ਤਿੰਨ ਜਸਟਿਸ ਸੀ, ਹਮਫਰੇਜ, ਫਿਲਬਰ ਤੇ ਬਰਾਊਨ ਜਹਾਸਨ। ਇਹਨਾਂ ਨੇ ਲਾਲ ਰੰਗ ਦੀ ਜਿਹੜੀ ਆ ਉਹ ਆਪਣੀ ਵਰਦੀ ਪਾਈ ਹੋਈ ਸੀ, ਪਰ ਤਿੰਨਾਂ ਨੇ ਹੀ ਜਿਹੜਾ ਆਪਣਾ ਫੈਸਲਾ ਸੀਗਾ ਹੇਠਲੀ ਅਦਾਲਤ ਦਾ ਉਹ ਕਾਇਮ ਰੱਖਿਆ ਤੇ ਜਿਹੜੀ ਫਾਂਸੀ ਉਹ ਟਲਣ ਨਹੀਂ ਦਿੱਤੀ ਗਈ। ਮਿਸਟਰ ਮੈਕਲਿਊ ਜਿਹੜਾ ਬਾਦਸ਼ਾਹ ਸੀ ਉਸ ਟਾਈਮ ਦਾ, ਉਸ ਵੱਲੋਂ ਵੀ ਮਿਸਟਰ ਇਹ ਆਪਣਾ ਬੰਦਾ ਭੇਜਿਆ ਗਿਆ ਜਿਸ ਨੇ ਅੱਧਾ ਪੌਣਾ ਘੰਟਾ ਬਹਿਸ ਵੀ ਕੀਤੀ, ਪਰ ਉਹ ਸਾਰੀਆਂ ਜਿਹੜੀਆਂ ਅਪੀਲਾਂ ਦਲੀਲਾਂ ਸੀ ਰੱਦ ਹੋ ਗਈਆਂ, ਕਿਉਂਕਿ ਅਦਾਲਤ ਦਾ ਇਹ ਫੈਸਲਾ ਇਹ ਕਹਿਣਾ ਸੀਗਾ ਕਿ ਕਤਲ ਤੋਂ ਬਾਅਦ ਜਿਹੜੀਆਂ ਟਿੱਪਣੀਆਂ ਸ਼ਹੀਦ ਊਧਮ ਸਿੰਘ ਨੇ ਕੀਤੀਆਂ ਤੇ ਉਹ ਜਿਹੜੀਆਂ ਟਿੱਪਣੀਆਂ ਵਾ ਉਹ ਬੜੀਆਂ ਖਤਰਨਾਕ ਆ, ਤੇ ਇਸ ਕਰਕੇ ਇੱਥੋਂ ਲੱਗਦਾ ਵਾ ਕਿ ਉਹਨਾਂ ਨੇ ਪਹਿਲਾਂ ਹੀ ਪਲੈਨਿੰਗ ਬਣਾ ਕੇ ਜਿਹੜਾ ਡਵਾਇਰ ਦਾ ਕਤਲ ਆ ਉਹ ਕੀਤਾ ਵਾ, ਤੇ ਇਸ ਕਰਕੇ ਜਿਹੜਾ ਉਹਨਾਂ ਨੂੰ ਸਜ਼ਾ ਆ, ਜਿਹੜੀ ਉਹਨਾਂ ਦੀ ਸਜ਼ਾ ਵਾ ਉਹ ਬਹਾਲ ਰੱਖੀ ਜਾਂਦੀ ਹੈ। ਤੇ ਜਦੋਂ ਸਾਰੀ ਜਿਹੜੀ ਅਪੀਲ ਦਲੀਲ ਚੱਲ ਰਹੀ ਸੀ ਤੇ ਸ਼ਹੀਦ ਊਧਮ ਸਿੰਘ ਬੜਾ ਅਡੋਲ ਜਿਹੜਾ ਖੜ੍ਹੇ ਸੀਗੇ। ਤੇ ਅਗਲੇ ਦਿਨ ਜਿਹੜਾ ਡੇਲੀ ਐਕਸਪ੍ਰੈਸ ਆ ਉੱਥੋਂ ਦਾ ਪ੍ਰਮੁੱਖ ਅਖਬਾਰ ਇੰਗਲੈਂਡ ਦਾ, ਉਹਦੇ ਵਿੱਚ ਖਬਰ ਛਪੀ ਸੀ 16 ਜੁਲਾਈ ਨੂੰ, ਕਿ ਸ਼ਹੀਦ ਊਧਮ ਸਿੰਘ ਬਾਅਦ ਜਦੋਂ ਜੇਲ੍ਹ ਦੇ ਵਿੱਚ ਜਾਂਦੇ ਆ ਤੇ ਬੜੀ ਮਸਤੀ ਦੇ ਨਾਲ ਤਾਸ਼ ਖੇਡ ਰਹੇ ਸੀ ਕਿ ਉਹਨਾਂ ਨੂੰ ਕੋਈ ਇਹ ਨਹੀਂ ਸੀ ਕਿ ਮੈਨੂੰ ਥੋੜ੍ਹੇ ਦਿਨਾਂ ਬਾਅਦ ਫਾਂਸੀ ਹੋ ਜਾਣੀ ਆ, ਜਾਂ ਕਿਸੇ ਤਰ੍ਹਾਂ ਦਾ ਵੀ ਉਹਨਾਂ ਦੇ ਮਨ ਦੇ ਵਿੱਚ ਡਰ ਖੌਫ ਨਹੀਂ ਦਿਖਾਈ ਦੇ ਰਿਹਾ ਸੀ। ਕਿਉਂਕਿ ਇਹ ਆ ਕਿ ਜਿਹੜੇ ਅੰਗਰੇਜ਼ਾਂ ਨੇ ਉਹਨਾਂ ਨੂੰ, ਸ਼ਹੀਦ ਊਧਮ ਸਿੰਘ ਨੂੰ ਪਤਾ ਸੀਗਾ ਕਿ ਕਿਸ ਤਰ੍ਹਾਂ ਜਿਹੜੇ ਗਦਰ ਪਾਰਟੀ ਦੇ ਜਾਂ ਜਿਹੜੇ ਆਜ਼ਾਦੀ ਘੁਲਾਟੀ ਆ ਉਹਨਾਂ 'ਤੇ ਜ਼ੁਲਮ ਕੀਤਾ, ਕਿਸ ਤਰ੍ਹਾਂ ਜਿਹੜੇ ਇੱਥੋਂ ਦੇ ਟੋਡੀ ਸੀਗੇ, ਸਫੈਦਪੋਸ਼ ਸੀਗਾ, ਉਹਨਾਂ ਦਾ ਸਹਾਰਾ ਲੈ ਕੇ ਹਰੇਕ ਥਾਂ ਅੱਡਿਆਂ 'ਤੇ, ਰੇਲਵੇ ਸਟੇਸ਼ਨਾਂ 'ਤੇ, ਬੱਸ ਸਟੈਂਡਾਂ 'ਤੇ CID ਦਾ ਜਾਲ ਵਿਛਾਇਆ ਗਿਆ ਤੇ ਸਾਡੇ ਦੇਸ਼ ਭਗਤਾਂ ਨੂੰ ਫੜ ਕੇ ਬਿਨਾਂ ਕਈਆਂ ਨੂੰ ਕੇਸ ਚਲਾਏ ਜਾਂ ਇੱਕੇ ਵਾਰੀ ਜਿਹੜੀ ਸਜ਼ਾ ਹੋ ਗਈ, ਫਿਰ ਅਪੀਲ ਦੇ ਜਿਹੜੇ ਹੱਕ ਨਾ ਦੇਣੇ, ਕਈਆਂ ਦੀਆਂ ਲਾਸ਼ਾਂ ਜਿਹੜੀਆਂ ਡੈੱਡ ਬੋਡੀ ਉਹ ਵੀ ਵਾਰਸਾਂ ਨੂੰ ਨਾ ਸੌਂਪਣੀਆਂ। ਬੜਾ ਜ਼ੁਲਮ ਜਿਹੜਾ ਸੀਗਾ ਉਹ ਅੰਗਰੇਜ਼ਾਂ ਨੇ ਦੇਸ਼ ਭਗਤਾਂ 'ਤੇ ਢਾਇਆ ਸੀਗਾ। ਤੇ ਇਸੇ ਕਰਕੇ ਜਿਹੜੀ ਅਰਜ਼ੀ ਸੀਗੀ, ਜਿਹੜੀ ਫਾਂਸੀ ਦੀ ਤਰੀਕ ਸੀ, ਫਿਰ ਉਹ 31 ਜੁਲਾਈ 1940 ਤੈਅ ਹੋਈ ਤੇ 29 ਜੁਲਾਈ ਨੂੰ ਜਿਹੜੀਆਂ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਸੀਗੀਆਂ। ਫਿਰ ਵੀ ਇੱਥੋਂ ਤੱਕ ਜਿਹੜੇ ਸਾਰੇ ਸਿੱਖ ਸੀਗੇ ਉਹਨਾਂ ਨੇ ਅਪੀਲ ਬੇਨਤੀ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਸ਼ਿਵ ਸਿੰਘ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸੀ ਕਿ ਉਹਨਾਂ ਨੂੰ ਆਖਰੀ ਸਮੇਂ ਤੇ ਜਿਹੜੀਆਂ ਸਾਰੀਆਂ ਰਸਮਾਂ ਨਿਭਾਉਣ ਦੀ ਜਿਹੜੀ ਆਗਿਆ ਦੇ ਦਿੱਤੀ ਜਾਵੇ, ਪਰ ਅੰਗਰੇਜ਼ ਹਕੂਮਤ ਨੇ ਇਹ ਆਗਿਆ ਨਹੀਂ ਦਿੱਤੀ। ਉਹਨਾਂ ਦਾ ਇਹ ਸੀਗਾ ਕਿ ਜਿਹੜੇ ਸ਼ਬਦ ਸ਼ਹੀਦ ਊਧਮ ਸਿੰਘ ਜੀ ਫਾਂਸੀ ਤੋਂ ਪਹਿਲਾਂ ਬੋਲਣਗੇ ਤੇ ਸ਼ਿਵ ਸਿੰਘ ਉਹ ਜਾ ਕੇ ਬਾਹਰ ਦੱਸਣਗੇ ਤੇ ਹਿੰਦੁਸਤਾਨ ਦੇ ਅਖਬਾਰਾਂ ਦੀਆਂ ਉਹ ਬਿਆਨ ਜਿਹੜੇ ਸੁਰਖੀਆਂ ਬਣਨਗੇ। ਜੇਲ੍ਹ ਅਧਿਕਾਰੀਆਂ ਨੇ ਇੱਥੋਂ ਤੱਕ ਵੀ ਜਿਹੜੇ ਦੂਸਰੇ ਕੈਦੀ ਆ ਉਹਨਾਂ ਨੂੰ ਇੰਨਾ ਰੁੱਝੇ ਰੱਖਿਆ ਸੀ ਕਿ ਕੋਈ ਕਿਸੇ ਤਰ੍ਹਾਂ ਦੀ ਆਵਾਜ਼ ਉਹਨਾਂ ਨੂੰ ਨਾ ਸੁਣ ਸਕੇ, ਕਿਉਂਕਿ ਆਜ਼ਾਦੀ ਦੇ ਪਰਵਾਨਿਆਂ ਨੇ ਕਈ ਵਾਰਾਂ ਆਪਣਾ ਸੰਦੇਸ਼ ਦੇਣਾ ਹੁੰਦਾ, ਆਪਣੀ ਗੱਲ ਜਿਹੜੀ ਕਹਿਣੀ ਹੁੰਦੀ ਆ, ਤੇ ਇਸੇ ਕਰਕੇ ਹੀ ਸ਼ਿਵ ਸਿੰਘ ਨੂੰ ਮਿਲਣ ਦੀ ਆਗਿਆ ਨਹੀਂ ਦਿੱਤੀ ਗਈ ਕਿ ਜਿਹੜੇ ਆਖਰੀ ਸ਼ਬਦ ਆ ਸ਼ਹੀਦ ਊਧਮ ਸਿੰਘ ਦੇ ਉਹ ਲੋਕਾਂ ਤੱਕ ਪਹੁੰਚ ਜਾਣਗੇ। ਕਿਉਂਕਿ ਉਹਨਾਂ ਨੇ ਵੀ ਜਿਹੜਾ ਕਰਤਾਰ ਸਿੰਘ ਸਰਾਭਾ ਹਮੇਸ਼ਾ ਬੋਲਦੇ ਹੁੰਦੇ ਸੀ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਦੱਸਿਆ ਜਾਂਦਾ ਕਿ ਆਪਣੇ ਹੱਥ ਦੇ ਨਾਲ ਸ਼ਹੀਦ ਊਧਮ ਸਿੰਘ ਨੇ ਲਿਖ ਕੇ ਜਿਹੜੀਆਂ ਉਹ ਸਤਰਾਂ ਆਪਦੀ ਜੇਬ ਦੇ ਵਿੱਚ ਪਾਈਆਂ ਹੋਈਆਂ ਸੀਗੀਆਂ। ਤੇ ਉਧਰੋਂ ਜਿਹੜੀਆਂ 8:58 ਤੇ ਪੂਰੀਆਂ ਤਿਆਰੀਆਂ ਹੋ ਗਈਆਂ ਸੀ ਤੇ ਠੀਕ ਜਿਹੜਾ ਵਾ 9 ਵਜੇ ਸ਼ਹੀਦ ਊਧਮ ਸਿੰਘ ਨੂੰ ਫਾਂਸੀ ਦੇ ਦਿੱਤਾ ਗਿਆ। ਸ਼ਹੀਦ ਊਧਮ ਸਿੰਘ ਦੀ ਆਖਰੀ ਇੱਛਾ ਸੀ ਕਿ ਮੈਨੂੰ ਸ਼ਹੀਦ ਭਗਤ ਸਿੰਘ ਦੀ ਜਿੱਥੇ ਸਮਾਧ ਆ ਉਹਦੇ ਲਾਗੇ ਦਫਨਾਇਆ ਜਾਵੇ। ਇਹ ਗੱਲ ਤਾਂ ਨਹੀਂ ਮੰਨੀ ਗਈ ਕਿਉਂਕਿ ਜੇਲ੍ਹ ਦੇ ਵਿੱਚ ਹੀ ਉਹਨਾਂ ਨੂੰ ਦਫਨਾ ਦਿੱਤਾ ਗਿਆ।
ਪਰ ਜਿਹੜੇ ਪਹਿਲਾਂ ਉੱਥੇ ਇੱਕ ਫਾਂਸੀ ਲੱਗੇ ਸੀਗੇ 1909 ਦੇ ਵਿੱਚ ਮਦਨ ਲਾਲ ਜੀ ਢੀਂਗਰਾ, ਇਸੇ ਜੇਲ੍ਹ ਦੇ ਵਿੱਚ ਹੀ ਉਹਨਾਂ ਨੂੰ ਫਾਂਸੀ ਹੋਈ ਸੀ। ਉਹਦੇ ਲਾਗੇ ਹੀ ਇਹਨਾਂ ਦੀ ਜਿਹੜੀ ਕਬਰ ਆ ਉਹ ਬਣਾਈ ਗਈ। ਫਿਰ ਉਸ ਤੋਂ ਬਾਅਦ 1974 ਦੇ ਵਿੱਚ 31 ਜੁਲਾਈ ਨੂੰ ਜਦੋਂ ਗਿਆਨੀ ਜੈਲ ਸਿੰਘ ਮੁੱਖ ਮੰਤਰੀ ਸੀ ਪੰਜਾਬ ਦੇ, ਤੇ ਜਿਹੜੀਆਂ ਅਸਥੀਆਂ ਉੱਥੋਂ ਲਿਆਂਦੀਆਂ ਗਈਆਂ ਇੰਗਲੈਂਡ ਦੇ ਵਿੱਚੋਂ, ਤੇ ਜਿਸ ਨੂੰ ਅਖੀਰ ਦੇ ਵਿੱਚ ਸੁਨਾਮ ਦੇ ਵਿੱਚ ਜਿਹੜਾ ਰੱਖਿਆ ਗਿਆ ਵਾ। ਜੇ ਉਹਨਾਂ ਦੀ ਆਪਾਂ ਜ਼ਿੰਦਗੀ ਤੇ ਝਾਤ ਮਾਰੀਏ ਤੇ ਬੜੇ ਔਖੇ ਪੈਂਡਿਆਂ ਦੇ ਵਿੱਚੋਂ ਲੰਘੇ ਆ। ਜਦੋਂ 13 ਮਾਰਚ 1940 ਨੂੰ ਐਡਵਾਇਰ ਨੂੰ ਕਤਲ ਕਰਦੇ ਨੇ ਤੇ ਨਾਲ ਜਿਹੜਾ ਉਹਨਾਂ ਦਾ ਸਾਥੀ ਸੀ, ਜਦੋਂ ਪੁਲਿਸ ਦੇ ਹਵਾਲੇ ਆਪਣੇ ਆਪ ਨੂੰ ਕਰ ਦਿੰਦੇ ਆ ਤੇ ਫਿਰ ਪੁੱਛਦੇ ਆ ਉਹਦੇ ਬਾਰੇ ਵੀ ਕੀ ਜਿਹੜਾ ਦੂਸਰਾ ਸਾਥੀ ਹੁੰਦਾ, ਉੱਤੇ ਵੀ ਸ਼ਹੀਦ ਊਧਮ ਸਿੰਘ ਨੇ ਗੋਲੀਆਂ ਚਲਾਈਆਂ ਸੀਗੀਆਂ, ਕਿ ਉਹਦੀ ਮੌਤ ਹੋ ਗਈ ਆ ਜਾਂ ਨਹੀਂ ਹੋ ਗਈ। ਤੇ ਇੱਥੋਂ ਵੀ ਜਿਹੜੇ ਅਦਾਲਤਾਂ ਨੇ ਜਾਂ ਅੰਗਰੇਜ਼ ਅਫਸਰਾਂ ਨੇ ਅੰਦਾਜ਼ਾ ਲਾਇਆ ਕਿ ਇਹਨਾਂ ਦੀ ਪਹਿਲਾਂ ਹੀ ਪਲੈਨਿੰਗ ਸੀ ਕਿ ਜਿਹੜੀ ਇਹਨਾਂ ਨੂੰ ਕਤਲ ਕਰਨ ਦੀ। ਤੇ ਵੇਖੋ ਕਿੱਡੀ ਵੱਡੀ ਜਿਹੜੀ ਸ਼ਹੀਦ ਊਧਮ ਸਿੰਘ ਦੀ ਕੁਰਬਾਨੀ ਆ, ਇਸ ਦੇਸ਼ ਤੋਂ ਜਾ ਕੇ ਦੂਜੇ ਦੇਸ਼ ਦੇ ਵਿੱਚ ਜਿਹੜੇ ਇੱਥੇ ਦੋਸ਼ੀ ਸੀਗੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਨਾ। 31 ਜੁਲਾਈ ਨੂੰ ਹਰ ਸਾਲ ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾਂਦਾ ਵਾ, ਤੇ ਅਦਾਰਾ the TV NRI ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੀ ਸੋਚ ਨੂੰ ਸਲਾਮ ਕਰਦਾ। ਸੋ ਦਰਸ਼ਕੋ, ਇਹ ਸੀ ਕੁਝ ਯਾਦਾਂ ਸ਼ਹੀਦ ਊਧਮ ਸਿੰਘ ਦੀਆਂ, ਕਿਉਂਕਿ ਉਹਨਾਂ ਨੇ ਬੜਾ ਘਾਲਣਾ ਘਾਲੀ ਆ, ਦੇਸ਼ ਦੇ ਵਾਸਤੇ ਜਿਹੜਾ ਕੁਰਬਾਨੀ ਕੀਤੀ ਆ। ਹੁਣ ਜਿਹੜਾ ਆਪਣਾ ਦੇਸ਼ ਕਿਸ ਨੂੰ ਪਾਸੇ ਨੂੰ ਜਾ ਰਿਹਾ, ਇਸ ਨੂੰ ਹੁਣ ਸੰਭਾਲਣਾ ਆਪਣੇ ਵੱਸ ਆ। ਜਿਹੜੇ ਹੁਣ ਦੇਸ਼ ਵਾਸੀ ਆ, ਆਪਾਂ ਵਾਂ, ਆਪਣਾ ਵੀ ਫਰਜ਼ ਬਣਦਾ ਕਿ ਜੇ ਦੇਸ਼ ਨੂੰ ਆਪਾਂ ਸਹੀ ਢੰਗ ਨਾਲ ਅੱਗੇ ਨਾ ਤੋਰ ਸਕੇ ਤੇ ਆਪਣੇ ਮੋਢਿਆਂ ਤੇ ਵੀ ਜ਼ਿੰਮੇਵਾਰੀ ਬਣਦੀ ਆ, ਤੇ ਸਵਾਲ ਆਪਾਂ ਨੂੰ ਵੀ ਇਸ ਗੱਲ ਦਾ ਜਿਹੜਾ ਵਾ ਦੇਣਾ ਪੈਣਾ ਵਾ। ਸੋ ਸਾਰਿਆਂ ਨੂੰ ਰਲ ਮਿਲ ਕੇ ਦੇਸ਼ ਨੂੰ ਚੰਗੇ ਪਾਸੇ ਨੂੰ ਲਿਜਾਣ ਦੀ, ਜੋ ਇਸ ਵੇਲੇ ਪੰਜਾਬ ਦੀਆਂ ਸਮੱਸਿਆ ਉਹਨਾਂ ਚੋਂ ਕੱਢਣ ਦੀ ਜਿਹੜੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਦੇਸ਼ ਭਗਤਾਂ ਦਾ ਹਮੇਸ਼ਾ ਇਹੀ ਸੰਦੇਸ਼ ਸੀ ਕਿ ਸਾਡਾ ਦੇਸ਼ ਸੁਖੀ ਵਸੇ, ਸਾਡੇ ਲੋਕ ਸੁਖੀ ਰਹਿਣ ਤੇ ਸਾਡਾ ਦੇਸ਼ ਅੱਗੇ ਵਧੇ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ ਸ਼ਹੀਦ ਊਧਮ ਸਿੰਘ ਜੀ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ। ਸੋ ਮੈਨੂੰ ਸੰਤੋਖ ਸਿੰਘ ਪੰਨੂ ਨੂੰ ਹੀ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।